ਸਵੇਰੇ ਸਵੇਰੇ ਫੋਨ ਆਇਆ ਐਸਐਚਓ ਦਾ। ਮੈਨੂੰ ਐਸਐਚਓ ਕਹਿੰਦਾ ਜੀ ਇੱਕ ਬੱਚੀ ਦੀ ਲਾਸ਼ ਮਿਲੀ ਆ। ਮੇਰੇ ਮਨ 'ਚ ਇੱਕ ਡਰ ਸੀਗਾ ਕਿ ਸ਼ਾਇਦ ਬੱਚੀ ਦਾ ਰੇਪ ਨਾ ਹੋਇਆ ਹੋਵੇ। ਪੰਜ ਛੇ ਸਾਲ ਦੀ ਬੱਚੀ ਸੀਗੀ ਛੋਟੀ ਜਿਹੀ, ਗਲ ਘੁੱਟ ਕੇ ਉਹਦਾ ਜਿਹੜਾ ਕਤਲ ਕੀਤਾ ਗਿਆ ਸੀਗਾ। ਅੱਖਾਂ ਬਾਹਰ ਆਈਆਂ ਹੋਈਆਂ ਸੀ, ਜੀਭ ਬਾਹਰ ਆਈ ਹੋਈ ਸੀ, ਟਿਪੀਕਲ ਜਿਵੇਂ ਸਟ੍ਰੈਂਗੂਲੇਸ਼ਨ ਦੇ ਜਿਹੜੇ ਸਾਈਨ ਹੁੰਦੇ ਆ। ਦਵਿੰਦਰ ਜੀ, ਕਈ ਘਟਨਾਵਾਂ ਹੁੰਦੀਆਂ ਇੱਦਾਂ ਦੀਆਂ ਜਿਹੜੀਆਂ ਜਿੱਥੇ ਤੁਹਾਡੀ ਜਿਹੜੀਆਂ ਤੁਹਾਡੇ ਤੁਹਾਨੂੰ ਅੰਦਰ ਤੱਕ ਝੰਜੋੜ ਜਾਂਦੀਆਂ ਨੇ। ਇਹੋ ਜਿਹੀ ਘਟਨਾ ਇੱਕ ਕੋਟਕਪੂਰੇ ਜਦੋਂ ਮੈਂ ਡੀਐਸਪੀ ਸੀਗਾ, ਪਿੰਡ ਮੌੜ, ਕੋਠੇ ਮੌੜ ਵੱਜਦੇ ਆ ਉੱਥੇ, ਛੋਟਾ ਜਿਹਾ ਪਿੰਡ ਹੈ। ਤਾਂ ਮੈਨੂੰ ਸਵੇਰੇ ਸਵੇਰੇ ਫੋਨ ਆਇਆ ਐਸਐਚਓ ਦਾ। ਅਮੂਮਨ ਜਦੋਂ ਸਵੇਰੇ ਅਰਲੀ ਮਾਰਨਿੰਗ ਫੋਨ ਆਉਂਦਾ ਤਾਂ ਕੁਛ ਨਾ ਕੁਛ ਮਤਲਬ ਗਲਤ ਹੋਇਆ ਹੁੰਦਾ। ਤਾਂ ਮੈਂ ਮੈਨੂੰ ਐਸਐਚਓ ਕਹਿੰਦਾ ਜੀ ਇੱਕ ਬੱਚੀ ਦੀ ਲਾਸ਼ ਮਿਲੀ ਆ ਮੌੜ ਪਿੰਡ ਦੇ ਖੇਤਾਂ 'ਚ ਖਾਲ 'ਚ। ਤੇ ਮੇਰੀ ਨੀਂਦ ਇੱਕਦਮ ਕਹ ਲਓ ਕਫੂਰ ਹੋ ਗਈ। ਤਾਂ ਮੈਂ ਉਹਨੂੰ ਜਿੰਨੀਆਂ ਕੁ ਉਸ ਵੇਲੇ ਮੇਰੇ ਮਨ 'ਚ ਹਦਾਇਤਾਂ ਆਈਆਂ ਵੀ ਤੁਸੀਂ ਫਟਾਫਟ ਜਾ ਕੇ ਪਹੁੰਚ ਕੇ ਕ੍ਰਾਈਮ ਸੀਨ ਜਿਹੜਾ ਉਹਨੂੰ ਪ੍ਰੀਜ਼ਰਵ ਕਰੋ, ਡੌਗ ਸਕੁਐਡ ਬੁਲਾ ਲਓ, ਫੋਰੈਂਸਿਕ ਟੀਮ ਨੂੰ ਬੁਲਾ ਲਓ। ਤੇ ਮੈਂ ਫਟਾਫਟ ਤਿਆਰ ਹੋ ਕੇ ਮੈਂ ਵੀ ਚੱਲ ਪਿਆ। ਮੇਰੇ ਮਨ 'ਚ ਇੱਕ ਡਰ ਸੀਗਾ ਕਿ ਸ਼ਾਇਦ ਬੱਚੀ ਦਾ ਰੇਪ ਨਾ ਹੋਇਆ ਹੋਵੇ। ਤੇ ਜਦੋਂ ਮੈਂ ਉੱਥੇ ਪਹੁੰਚਿਆ ਦਵਿੰਦਰ ਜੀ, ਬਿਲਕੁਲ ਉਹੀ ਗੱਲ ਸੱਚੀ ਹੋਈ। ਬਹੁਤ ਦਰਦਨਾਕ ਸੀਨ ਸੀਗਾ। ਬੱਚੀ ਦੀ ਲਾਸ਼, ਪੰਜ ਛੇ ਸਾਲ ਦੀ ਬੱਚੀ ਸੀਗੀ ਛੋਟੀ ਜਿਹੀ, ਗਲ ਘੁੱਟ ਕੇ ਉਹਦਾ ਜਿਹੜਾ ਕਤਲ ਕੀਤਾ ਗਿਆ ਸੀਗਾ। ਅੱਖਾਂ ਬਾਹਰ ਆਈਆਂ ਹੋਈਆਂ ਸੀ, ਜੀਭ ਬਾਹਰ ਆਈ ਹੋਈ ਸੀ, ਟਿਪੀਕਲ ਜਿਵੇਂ ਸਟ੍ਰੈਂਗੂਲੇਸ਼ਨ ਦੇ ਜਿਹੜੇ ਸਾਈਨ ਹੁੰਦੇ ਆ। ਤੇ ਖੂਨ ਨਿਕਲਿਆ ਹੋਇਆ ਸੀ ਥੱਲੇ, ਵਾਕਈ ਸ਼ੀ ਵਾਜ਼ ਰੇਪਡ। ਬਹੁਤ ਇੱਕਦਮ ਮਤਲਬ ਮਨ ਜਿਹੜਾ ਸ਼ੌਕ ਲੱਗਿਆ ਇੱਕਦਮ। ਤਾਂ ਉਹ ਖਾਲ ਦੇ ਵਿੱਚ ਦੇਖਿਆ ਜਦੋਂ blood drop by drop, drop by drop ਐ ਕਰਦੇ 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 ਜਿਹਦਾ ਜਿੱਥੇ ਇਨਸੀਡੈਂਟ ਹੋਇਆ ਸੀਗਾ ਉਹ ਜਗ੍ਹਾ ਟਰੇਸ ਕੀਤੀ। ਉਹ ਇੱਕ ਕਣਕ ਸੀਗੀ, ਹਰੀ ਕਣਕ ਸੀਗੀ, ਹਰੀ ਕਣਕ ਐ ਉੱਥੇ ਬਲੱਡ ਖਿਲਰਿਆ ਹੋਇਆ ਸੀਗਾ। ਮਤਲਬ ਉਹ ਬੜਾ ਦਰਦਨਾਕ, ਉੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਕਿਹੜੇ ਹਾਲਾਤਾਂ ਦੇ ਵਿੱਚ ਉਹ ਕ੍ਰਾਈਮ ਹੋਇਆ। ਇਹ ਅੱਗੇ ਪਰੇ ਹੱਡਾ ਰੋੜੀ ਸੀਗੀ ਜਿੱਥੇ ਪਸ਼ੂ ਸੁੱਟਦੇ ਨੇ ਲੋਕ ਆਪਣੇ ਪਿੰਡਾਂ ਦੇ ਮਰੇ ਹੋਏ ਪਸ਼ੂ। ਤਾਂ ਇਹ ਪ੍ਰਜ਼ੰਪਸ਼ਨ ਸੀਗੀ ਕਿ ਇਹ ਬੰਦੇ ਨੇ ਕਿਸੇ ਨੇ ਵੀ ਜਿਹਨੇ ਰੇਪ ਕੀਤਾ, ਉਸ ਤੋਂ ਬਾਅਦ ਉਹ ਲਾਸ਼ ਲੈ ਕੇ ਲੜਕੀ ਦੀ, ਬੱਚੀ ਦੀ, ਉਹ ਹੱਡਾ ਰੋੜੀ ਤੇ ਸਿੱਟਣ ਚੱਲਿਆ ਸੀ। ਤੇ ਉੱਥੇ ਕੋਈ ਟਰੈਕਟਰ ਲੱਗਿਆ ਹੋਇਆ ਸੀ ਜਿਹੜਾ ਰਾਤ ਨੂੰ ਕਰਾਹਾ ਲਾ ਰਿਹਾ ਸੀਗਾ ਜਾਂ ਕੁਛ ਕੰਮ ਕਰ ਰਿਹਾ ਸੀ, ਉਹਦੇ ਲਾਈਟਾਂ ਪਈਆਂ ਤੇ ਉਹਨੇ ਉੱਥੇ ਸਿੱਟੀ ਉਹ ਲਾਸ਼ ਤੇ ਚਲਾ ਗਿਆ। ਡੌਗ ਸਕੁਐਡ ਵੀ ਆ ਗਿਆ ਮੌਕੇ ਤੇ, ਫੋਰੈਂਸਿਕ ਵਾਲੇ ਵੀ ਆ ਗਏ, ਫਿੰਗਰਪ੍ਰਿੰਟ ਵੀ ਆ ਗਏ, ਫਿੰਗਰਪ੍ਰਿੰਟ ਵਾਲੇ ਵੀ। ਕੋਈ ਕਲੂ ਨਹੀਂ ਚੱਲਿਆ। ਫਿੰਗਰਪ੍ਰਿੰਟ ਕਿਤੇ ਕੋਈ ਜਗ੍ਹਾ ਹੀ ਨਹੀਂ ਸੀ ਇਹੋ ਜਿਹੀ ਜਿੱਥੇ ਫਿੰਗਰਪ੍ਰਿੰਟ ਹੋ ਸਕਦੇ ਸੀਗੇ। ਫੋਰੈਂਸਿਕ ਵਾਲਿਆਂ ਨੇ ਬਲੱਡ ਸੈਂਪਲ ਲੈ ਲਏ, ਉੱਥੇ ਜੋ ਵੀ ਪੈਰਾਂ ਦੇ ਨਿਸ਼ਾਨ ਸੀ ਉਹ ਸੈਂਪਲ ਲੈ ਲਏ, ਜੋ ਵੀ ਉੱਥੇ ਉਹਨਾਂ ਕੋਲ ਜੋ ਵੀ ਐਵੀਡੈਂਸ ਕਲੈਕਟ ਹੋ ਸਕਦੀ ਸੀ ਹੋ ਗਈ।
ਤੇ ਪਰ ਕੋਈ ਕਲੂ ਨਹੀਂ ਚੱਲਿਆ। ਜਿਵੇਂ ਆਪਣੇ ਹੁੰਦਾ ਕਿ ਆਪਾਂ ਜਦੋਂ ਆਮ police ਦੇ ਵਿੱਚ ਇੱਕ ਧਾਰਨਾ ਬਣੀ ਹੋਈ, ਜਦੋਂ ਕੋਈ ਕ੍ਰਾਈਮ ਹੋ ਜਾਂਦਾ ਉੱਥੇ ਉਹ ਇਲੈਕਟ੍ਰੋਨਿਕ ਐਵੀਡੈਂਸ ਤੇ ਪਿੱਛੇ ਜ਼ਿਆਦਾ ਪੈਂਦੇ ਨੇ, ਜਿਵੇਂ ਫੋਕਸ ਕਰਦੇ ਨੇ, ਪਰ ਉੱਥੇ ਕੋਈ ਇਲੈਕਟ੍ਰੋਨਿਕ ਐਵੀਡੈਂਸ ਦਾ ਕੋਈ ਵੀ ਅਸਾਰ ਨਹੀਂ ਸੀਗੇ ਉੱਥੇ। ਚਲੋ ਐਫ ਆਈ ਆਰ ਲੌਂਚ ਹੋ ਗਈ, ਪਰ ਦੁਪਹਿਰਾ ਹੋ ਗਿਆ, ਬੇਚੈਨੀ ਵੱਧ ਗਈ ਵੀ ਕੋਈ ਕਲੂ ਨਾ ਚੱਲਿਆ। ਮੈਂ ਫਿਰ ਸਰਚ ਕੀਤਾ ਪਹਿਲਾਂ ਕ੍ਰਾਈਮ ਸੀਨ, ਦੁਬਾਰਾ ਫੇਰ ਸਰਚ ਕੀਤੀ ਕ੍ਰਾਈਮ ਸੀਨ ਦੀ, ਤਾਂ ਉੱਥੋਂ ਇੱਕ ਸਾਨੂੰ ਬੀੜੀ ਮਿਲ ਗਈ। ਬੀੜੀ ਹੋਰ ਸਰਚ ਕੀਤੀ ਬਰੀਕੀ ਨਾਲ, ਕਿਉਂਕਿ ਉਹ ਕਾਫੀ ਲੰਮਾ ਸਪੈਨ ਸੀਗਾ, ਅੱਧਾ ਕਿਲੋਮੀਟਰ ਜਿੱਥੇ ਜਿੱਥੇ ਡੈੱਡ ਬੋਡੀ ਮਿਲੀ ਸੀ ਤੇ ਜਿੱਥੇ ਇਹ ਕ੍ਰਾਈਮ ਹੋਇਆ ਸੀ। ਤਾਂ ਉੱਥੋਂ ਸਾਨੂੰ ਇੱਕ ਖਾਲੀ ਬੰਡਲ ਮਿਲ ਗਿਆ ਬੀੜੀਆਂ ਦਾ, ਘੋੜਾ ਗਾਡੀ ਉਹਦਾ ਜਿਹੜਾ ਬ੍ਰਾਂਡ ਸੀਗਾ ਬੀੜੀਆਂ ਦਾ। ਜਦੋਂ ਕੋਈ ਕ੍ਰਾਈਮ ਹੁੰਦਾ ਤਾਂ ਤੁਹਾਡੇ ਮਾਈਂਡ 'ਚ ਇੱਕ ਇੱਕ ਪ੍ਰੋਫਾਈਲ ਬਣਾਉਂਦੇ ਕ੍ਰਿਮੀਨਲ ਦਾ ਤੁਸੀਂ, ਤਾਂ ਉਸ ਕ੍ਰਾਈਮ ਦੇ ਹਿਸਾਬ ਨਾਲ ਜਿਵੇਂ ਉਹ ਕ੍ਰਾਈਮ ਹੋਇਆ ਸੀ, ਸਾਡੇ ਮਨ 'ਚ ਵੀ ਇੱਕ ਪ੍ਰੋਫਾਈਲ ਸੀਗਾ ਕਿ ਇਹ ਬੰਦਾ ਜਿਹੜਾ ਪੰਦਰਾਂ ਸੋਲਾਂ ਸਾਲ ਤੋਂ ਲੈ ਕੇ ਤੀਹ ਪੈਂਤੀ ਸਾਲ ਤੱਕ ਦਾ ਯੰਗ ਹੋਣਾ ਬੰਦਾ, ਜਿਹਦੇ ਜਦੋਂ ਜਦੋਂ ਬੰਦੇ 'ਚ ਹਾਰਮੋਨ ਜ਼ਿਆਦਾ ਹੁੰਦੇ ਆ, ਇਹੋ ਜਿਹਾ ਕ੍ਰਾਈਮ ਕਰਦਾ। ਤੇ ਉਸ ਪ੍ਰੋਫਾਈਲ 'ਚ ਇਹ ਵੀ ਸੀਗਾ ਵੀ ਇਹ ਬੰਦਾ ਐਲਕੋਹਲਿਕ ਹੋਣਾ, ਸ਼ਰਾਬ, ਕਿਉਂਕਿ ਸ਼ਰਾਬ ਪੀਤੇ ਬਿਨਾਂ ਬੰਦਾ ਇਹੋ ਜਿਹਾ ਹੀਨੀਅਸ ਕ੍ਰਾਈਮ ਨਹੀਂ ਕਰਦਾ ਅਮੂਮਨ, ਸਾਡਾ ਤਜਰਬਾ ਕਹਿੰਦਾ। ਚਲੋ ਜਦੋਂ ਬੀੜੀਆਂ ਦਾ ਬੰਡਲ ਦੇਖਿਆ ਸੀ ਤਾਂ ਉਹ ਪਿੰਡ 'ਚ ਦੇਖਿਆ ਵੀ ਦੁਕਾਨਾਂ ਤੋਂ ਕਿਹੜੀਆਂ ਦੁਕਾਨਾਂ ਤੋਂ ਬੀੜੀਆਂ ਵਿਕਦੀਆਂ ਨੇ। ਇੱਕ ਤਾਂ ਦੁਕਾਨ ਗੁਰਦੁਆਰਾ ਸਾਹਿਬ ਦੇ ਵਿੱਚ ਸੀ, ਉੱਥੇ ਤਾਂ ਕੋਈ ਮਤਲਬ ਵੇਚਣ ਦਾ ਸਵਾਲ ਹੀ ਨਹੀਂ ਸੀਗਾ। ਇੱਕ ਬੰਦਾ ਜਿਹੜਾ ਬੀੜੀਆਂ ਸੇਲ ਕਰਦਾ ਸੀਗਾ, ਉਹਦੇ ਕੋਲ ਅਸੀਂ ਲਿਸਟ ਲਈ ਸਾਰੇ ਪਿੰਡ ਦੀ ਵੀ ਕਿੰਨੇ ਬੰਦੇ ਇੱਥੇ ਪਿੰਡ ਦੇ ਬੀੜੀਆਂ, ਉੱਥੇ ਉਹ ਵੀ ਦੋ ਬ੍ਰਾਂਡ ਵੇਚਦਾ ਸੀਗਾ। ਇੱਕ ਬ੍ਰਾਂਡ ਘੋੜਾ ਗਾਡੀ ਕਿਹੜੇ ਬੰਦੇ ਪੀਂਦੇ ਨੇ, ਘੋੜਾ ਗਾਡੀ ਬੀੜੀ ਦੇ ਚਾਲੀ ਪੰਜਾਹ ਬੰਦੇ ਸੀਗੇ ਜਿਹੜੇ ਨਿਕਲੇ ਸਾਤੋਂ। ਉਹਦੇ ਚੋਂ ਫਿਰ ਚਾਲੀ ਪੰਜਾਹ ਦੇ ਵਿੱਚੋਂ ਬਹੁਤੇ ਓਲਡ ਸੀਗੇ, ਜਿਹੜੇ ਪੰਜਾਹ ਸਾਲ ਤੋਂ ਉੱਪਰ ਹੋਏ, ਉਹ ਸਾਰੇ ਪੰਜਾਹ ਤੋਂ ਚਾਲੀ ਤੋਂ ਲੈ ਕੇ ਅਸੀਂ ਰੂਲ ਆਊਟ ਕੀਤੇ। ਫਿਰ ਜਿਹੜਾ ਸਾਡਾ ਪ੍ਰੋਫਾਈਲ ਸੀਗਾ ਉਹਦੇ ਮੁਤਾਬਕ ਪੰਦਰਾਂ ਕੁ ਬੰਦੇ ਜਿਹੜੇ ਯੰਗ ਮੁੰਡੇ ਸੀ ਜਿਹੜੇ ਬੀੜੀਆਂ ਪੀਂਦੇ ਸੀਗੇ, ਉਹ ਘੋੜਾ ਗਾਡੀ ਬੀੜੀਆਂ ਪੀਣ ਵਾਲੇ, ਉਹਨਾਂ ਨੂੰ ਸ਼ਾਰਟ ਲਿਸਟ ਕਰ ਲਿਆ ਸੀ, ਲਿਸਟ ਬਣਾ ਲਈ, ਇਕੱਲੇ ਇਕੱਲੇ ਨੂੰ ਚੈੱਕ ਕੀਤਾ ਤਾਂ ਉਹਦੇ ਚ ਅਲਟੀਮੇਟਲੀ ਇੱਕ ਬੰਦਾ ਮਿਸਿੰਗ ਨਿਕਲਿਆ। ਉਹਦੇ ਘਰ ਗਏ ਅਸੀਂ ਤਾਂ ਉਹਦੀ ਜਿਹੜੀ ਮਦਰ ਸੀਗੀ ਉਹ ਬਹੁਤ ਜ਼ਿਆਦਾ ਹਾਈਪਰ ਹੋਈ ਵੀ ਸੀ, ਮਤਲਬ ਉਹ ਡਰਾਮਾ ਕਰ ਰਹੀ ਸੀ ਜ਼ਿਆਦਾ। ਜਦੋਂ ਉਹਨੂੰ ਪੁੱਛਿਆ ਵੀ ਕਿੱਥੇ ਆ ਮੁੰਡਾ ਤੇਰਾ, ਜੀ ਇੱਥੇ ਆ ਜੀ ਇੱਥੇ ਆ। ਅੱਛਾ, ਦੂਜਾ ਫਿਰ ਉਹਦੀ ਬੈਕਗ੍ਰਾਉਂਡ ਚੈੱਕ ਕੀਤੀ, ਬੈਕਗ੍ਰਾਉਂਡ ਦੇ ਵਿੱਚ ਪਹਿਲਾਂ ਵੀ ਉਹਦੇ ਇਦਾਂ ਹੀ ਕੋਈ ਲੜਕੀਆਂ ਲੁੜਕੀਆਂ ਦੇ ਪਿੱਛੇ ਜਾਣ ਦਾ, ਤੇ ਸਭ ਤੋਂ ਵੱਡੀ ਗੱਲ ਕਿ ਪਤਾ ਲੱਗਿਆ ਵੀ ਸ਼ਰਾਬ ਪੀਂਦਾ।
ਚਲੋ, ਸਾਨੂੰ ਆਲਮੋਸਟ ਪਿਨ ਪੁਆਇੰਟ ਜਿਹਾ ਹੋ ਗਿਆ ਕਿ ਬੰਦਾ ਇਹ ਇਹੀ ਹੋ ਸਕਦਾ ਹੈਗਾ, ਕਿਉਂਕਿ ਇਹਦਾ ਬੈਕਗ੍ਰਾਉਂਡ ਵੀ ਮਾੜੀ ਹੈ, ਸ਼ਰਾਬ ਵੀ ਪੀਂਦਾ ਇਹ ਤੇ ਬੀੜੀਆਂ ਵੀ ਉਹੀ ਪੀਂਦਾ। ਤਾਂ ਉਹਦੇ ਘਰ ਦੀ ਥੋਰੋਲੀ ਸਰਚ ਕੀਤੀ ਸਾਰੀ। ਸਰਚ ਕਰਦਿਆਂ ਕਰਦਿਆਂ ਪੇਟੀ ਦੇ ਥੱਲਿਓਂ ਗਿੱਲੀ ਜੀਨਸ ਦੀ ਪੈਂਟ ਮਿਲੀ ਇੱਕ, ਜਿਹੜੀ ਮਤਲਬ ਧੋਤੀ ਹੋਈ ਸੀਗੀ, ਪਰ ਫਿਰ ਵੀ ਤੁਸੀਂ ਦੇਖੋ ਜਿਹੜੀ ਹਰੇਵਾਈ ਹੁੰਦੀ ਕਣਕ ਦੀ, ਜਿਹੜੀ ਦਾ ਗ੍ਰੀਨ ਕਲਰ ਹੁੰਦਾ, ਉਹਦੇ ਤੋਂ ਲੱਗਾ ਹੋਇਆ ਸੀ। ਆਲਮੋਸਟ ਸਰਟਨ ਹੋ ਗਿਆ ਕਿ ਬੰਦਾ ਇਹੀ ਹੈ। ਤਾਂ ਉਹਦੀ ਜਦੋਂ ਮਦਰ ਨੂੰ ਥੋੜੀ ਜਿਹੀ ਸਖਤੀ ਨਾਲ ਪੁੱਛਿਆ ਵੀ ਕਿੱਥੇ ਹੈ। ਹੁਣ ਇੱਥੇ ਉਹਦੇ ਕੋਲੇ ਫੋਨ ਵੀ ਹੈ ਨਹੀਂ, ਮਤਲਬ ਇਲੈਕਟ੍ਰੋਨਿਕ ਐਵੀਡੈਂਸ ਦਾ ਕੋਈ ਚਾਂਸ ਹੀ ਹੈ ਨਹੀਂ। ਤਾਂ ਫਿਰ ਉਹਨੂੰ ਪੁੱਛਿਆ ਵੀ ਮਦਰ ਨੂੰ ਸਖਤੀ ਕੀਤੀ, ਤਿੰਨ ਚਾਰ ਟਿਕਾਣੇ ਉਹਨੇ ਦੱਸੇ, ਤਾਂ ਸਭ ਤੋਂ ਮੋਸਟ ਪ੍ਰੋਬੇਬਲ ਟਿਕਾਣਾ ਜਿਹੜਾ ਸੀਗਾ ਉਹਦੀ ਭੈਣ ਸੀਗੀ, ਕਿਉਂਕਿ ਇਹ ਹਿਊਮਨ ਨੇਚਰ ਹੈ ਕਿ ਭੈਣ ਜਿੱਦਾਂ ਮਰਜ਼ੀ ਮਾੜਾ ਹੋਵੇ ਭਰਾ, ਉਹਨੂੰ ਉਹ ਮਤਲਬ ਘਰੋਂ ਨਹੀਂ ਕੱਢ ਸਕਦੀ ਜਾਂ ਉਹਨੂੰ ਉਹਨੂੰ ਸ਼ੈਲਟਰ ਦਊਗੀ ਉਹ। ਫਿਰ ਮੈਂ ਉਹਦੇ ਉਹਦੇ ਭਰਾ ਉਹਦੀ ਭੈਣ ਦੇ ਘਰ ਮੈਂ ਆਪ ਲੈ ਕੇ ਰੇਡ ਕਰਨ ਗਿਆ, ਤਾਂ ਅੱਗੋਂ ਜਦੋਂ ਉਹ ਸ਼ਰਾਬੀ ਹੋਇਆ ਸੀਗਾ, ਜਦੋਂ ਸ਼ਰਾਬੀ ਹੋਇਆ ਸੀ ਭੱਜਣ ਲੱਗਿਆ, ਕੋਠੇ ਤੇ ਪਿਆ ਸੀਗਾ ਤੇ ਛਾਲ ਮਾਰੀ ਕੋਠੇ ਤੋਂ, ਉਹਦੀ ਇਨਸੀਡੈਂਟਲੀ ਲੱਤ ਟੁੱਟ ਗਈ ਉਹਦੀ ਬੰਦੇ ਦੀ। ਤਾਂ ਚਲੋ ਉਹਨੂੰ ਅਰੈਸਟ ਕਰ ਲਿਆ, ਉਹ ਸਾਰਾ ਮੰਨ ਗਿਆ ਆਉਂਦੇ ਬਈ। ਤੇ ਫਿਰ ਆ ਕੇ ਫਿਰ ਕਨਫਰਮ ਕੀਤਾ ਉਸ ਤੋਂ ਦੁਬਾਰਾ ਜਿਹੜਾ ਜਿਹੜਾ ਉਹ ਤੋਂ ਨਿਸ਼ਾਨਦੇਹੀ ਕਰਵਾਈ। ਫਿਰ ਫਿਰ ਹੋਰ ਗੱਲਾਂ ਵੀ ਐਡ ਅਪ ਹੋਈਆਂ ਕਿ ਬੰਦਾ ਕੱਲ ਦੁਕਾਨ ਤੋਂ ਟੌਫੀਆਂ ਲੈ ਕੇ ਗਿਆ, ਉਹ ਗੱਲ ਕਨਫਰਮ ਹੋ ਗਈ। ਫਿਰ ਸ਼ਰਾਬ ਠੇਕੇ ਤੋਂ ਸ਼ਰਾਬ ਲੈ ਕੇ ਗਿਆ, ਉਹ ਗੱਲ ਵੀ ਕਨਫਰਮ ਹੋ ਗਈ। ਉਹ ਵੀ ਸੀਸੀਟੀਵੀ ਫੁਟੇਜ ਦੇ ਵਿੱਚ ਵੀ ਇੱਕ ਦੋ ਜਗ੍ਹਾ ਜਿੱਥੇ ਜਿਹਨਾਂ ਦੇ ਕੈਮਰੇ ਲੱਗੇ ਸੀ, ਆਇਆ ਬੰਦਾ ਵੀ ਸ਼ਰਾਬ ਲੈਣ ਜਾ ਰਿਹਾ ਠੇਕੇ ਵੱਲ ਨੂੰ, ਤਾਂ ਉਹ ਕਨਫਰਮ ਹੋ ਗਿਆ। ਤਾਂ ਚਲੋ ਉਸ ਤੋਂ ਬਾਅਦ ਇਹਦਾ ਅਰੈਸਟ ਪਾਈ, ਜੋ ਵੀ ਐਵੀਡੈਂਸ ਸੀ ਕਲੈਕਟ ਕੀਤੀ। ਤੇ ਉਹ ਵਿਚਾਰੇ ਗਰੀਬ ਬੰਦੇ ਸੀਗੇ, ਹੁਣ ਕੋਈ ਉਹ ਬਦਮਾਸ਼ ਟਾਈਪ ਬੰਦਾ ਸੀਗਾ, ਉਹਦੇ ਕੋਈ ਗਵਾਹੀ ਵੀ, ਕਿਉਂਕਿ ਦੇਖੋ ਰੇਪ ਕੇਸ ਦੇ ਵਿੱਚ ਕੋਈ ਗਵਾਹ ਤਾਂ ਹੁੰਦਾ ਨਹੀਂ ਹੈਗਾ, ਸਰਕਮਸਟੈਂਸ਼ੀਅਲ ਐਵੀਡੈਂਸ ਹੁੰਦੀ ਹੈ, you have to build a case on the circumstantial evidence. ਫਿਰ ਉਹ ਪੂਰਾ ਆਪਣੇ ਮੈਂ ਆਪਣਾ ਇੰਟਰਸਟ ਲੈ ਕੇ ਜੋ ਵੀ ਐਵੀਡੈਂਸ ਹੋ ਸਕਦੀ ਸੀਗੀ, ਉਹਦੇ ਫਿੰਗਰਪ੍ਰਿੰਟ ਜਿਹੜੇ ਉਹਦੇ ਫੁੱਟਪ੍ਰਿੰਟ ਵਗੈਰਾ ਉੱਥੋਂ ਮਿਲੇ ਸੀ, ਉਹ ਮੈਚ ਕਰਾਏ, ਉਹ ਮੈਚ ਮਿਲ ਗਏ। ਤੇ ਹੋਰ ਜੋ ਵੀ ਐਵੀਡੈਂਸ ਅਸੀਂ ਕਰ ਸਕਦੇ ਸੀ ਬੜੇ ਇੰਟਰਸਟ ਨਾਲ ਉਹ ਕੇਸ ਬਣਾਇਆ। ਫਿਰ ਉਹ ਵਿਚਾਰਿਆਂ ਕੋਲੇ ਵਕੀਲ ਕਰਨ ਨੂੰ ਪੈਸੇ ਨਹੀਂ ਸੀਗੇ, ਫਿਰ ਉਹਨੂੰ ਉਹਨੂੰ ਉਹਨਾਂ ਨਾਲ ਗੱਲ ਕਰਕੇ, ਮੇਰੇ ਵਕੀਲ ਦੋਸਤ ਸੀਗੇ ਵਿਕਟਮ ਕੋਲ ਜਿਨ੍ਹਾਂ ਦੀ ਲੜਕੀ ਸੀਗੀ, ਤੇ ਉਹ ਉਹ ਤੋਂ ਡਰਦੇ ਵੀ ਸੀਗੇ। ਫਿਰ ਮੈਨੂੰ ਬਾਅਦ ਦੇ ਵਿੱਚ ਵੀ ਉਹਨਾਂ ਨੂੰ ਸਪੋਰਟ ਕਾਫੀ ਕੀਤੀ ਮੈਂ, ਪਿੰਡ ਦੇ ਸਰਪੰਚਾਂ ਨਾਲ ਨੂੰ, ਮਤਲਬ ਲੋਕਾਂ ਨੂੰ ਮੋਟੀਵੇਟ ਕੀਤਾ ਵੀ ਤੁਸੀਂ ਇਹਦੀ ਹੈਲਪ ਕਰੋ ਯਾਰ, ਇੱਦਾਂ ਇਹ ਦਰਿੰਦਾ ਆਦਮੀ ਹੈਗਾ, ਦਰਿੰਦਾ ਬੰਦਾ ਹੈ, ਜੇ ਇਹਨੂੰ ਕੱਲ੍ਹ ਨੂੰ ਫੇਰ ਇਹ ਮਤਲਬ ਖੁੱਲ ਛੁੱਟ ਕੇ ਆ ਗਿਆ ਤਾਂ ਦੇਖੋ ਤੁਹਾਡੇ ਮਤਲਬ ਤੁਹਾਡੇ ਲਈ ਖਤਰਾ ਹੈ, ਤੁਹਾਡੇ ਤੁਹਾਡੇ ਵੀ ਬੱਚੇ ਹੈਗੇ ਆ। ਸਾਰੇ ਬੰਦੇ ਇਸ ਗੱਲ 'ਚ ਮੋਟੀਵੇਟ ਹੋਏ। ਫਿਰ ਅਲਟੀਮੇਟਲੀ ਉਸ ਬੰਦੇ ਨੂੰ ਉਮਰ ਕੈਦ ਹੋਈ, ਉਹ ਹੁਣ ਜੇਲ੍ਹ 'ਚ ਹੈ। ਉਹਦੇ ਸ਼ਰਾਬ ਪੀਤੀ ਦਿਨੇ ਉਦਣ, ਕੋਈ ਪਤਾ ਨਹੀਂ ਕੋਈ ਕੋਈ ਇਨਸੀਡੈਂਟ ਉਹਦਾ ਕੋਈ ਅਹ, ਕੋਈ ਦੋਸਤ ਆਇਆ ਹੋਇਆ ਸੀਗਾ, ਚਲੋ ਚਲਾ ਗਿਆ ਸ਼ਰਾਬ ਪੀ ਕੇ। ਉਹਦੇ 'ਚ ਪਹਿਲਾਂ ਵੀ ਉਹ ਸ਼ਰਾਬ ਪੀ ਕੇ ਉਹਦੇ 'ਚ ਉਹ ਹਾਈਪਰ ਹੋ ਜਾਂਦਾ ਸੀਗਾ। ਉਹ ਬੱਚੀ ਫਿਰਦੀ ਸੀ ਉੱਥੇ ਪਹਿਲਾਂ ਵੀ, ਗੁਆਂਢੀ ਨੇੜੇ ਘਰ ਸੀਗਾ ਉਹਦਾ, ਜਾਣਦੀ ਸੀ ਉਹਨੂੰ। ਉਹਨੂੰ ਟੌਫੀਆਂ ਟੂਫੀਆਂ ਲੈ ਕੇ ਤੇ ਉਹ ਲੈ ਗਿਆ ਚੁੱਕ ਕੇ, ਚੱਕ ਕੇ ਲਿਜਾ ਕੇ ਉਹਨੂੰ ਰੇਪ ਕੀਤਾ। ਰੇਪ ਕਰਕੇ ਉਹ ਮੰਨਿਆ ਕਿ ਕਹਿੰਦਾ ਮੈਂ ਅਹ, ਮ, ਉਹ ਹੱਡਾ ਰੂੜੀ ਤੇ ਸਿੱਟਣ ਚੱਲਿਆ ਸੀਗਾ, ਵੀ ਜੇ ਹੱਡਾ ਰੂੜੀ ਤੇ ਕੁੱਤੇ ਖਾ ਜਾਣਗੇ ਸਵੇਰ ਨੂੰ। ਬੱਚੀ ਦਾ ਕਿੰਨਾ, ਵਿਚਾਰੀ ਪੰਜ ਸਾਲ ਦੀ ਬੱਚੀ ਸੀਗੀ, ਮਸਾਂ ਅੱਠ ਦਸ ਅੱਠ ਸੱਤ ਕਿਲੋ ਦੀ ਹੋਣੀ ਹੈ, ਵੀ ਅਹ, ਕੁਛ ਹੀ ਨਹੀਂ ਪਤਾ ਲੱਗਣਾ, ਇਹ ਤੇ ਹੋ ਵੀ ਸਕਦਾ ਸੀ ਕਿ ਲਾਸ਼ ਵੀ ਨਾ ਮਿਲਦੀ। ਉਹ ਕਹਿੰਦਾ ਵੀ ਅੱਗੇ ਟਰੈਕਟਰ ਸੀਗਾ ਕੋਈ, ਜਦੋਂ ਲਾਈਟਾਂ ਪਈਆਂ ਤੇ ਮੈਂ ਉੱਥੇ ਛੱਡ ਕੇ ਉੱਥੇ ਵਾਪਸ ਆ ਗਿਆ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।